ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ। ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ। ਮਣੋ ਕੋ ਸੁਧਾਂ ਕਾਲੀਆਂ, ਬਾਹਰ ਚਿਤਵੀਆਂ। ਰੀਸਾਂ ਕਰੇ ਤਿਨਾੜੀਆਂ, ਜੋ ਸੇਵੈ ਦਰ ਖੜੀਆਂ। ਨਾਲ ਖਸਮੈ ਰਤੀਆਂ, ਮਾਨ ਸੁਖ ਰਲੀਆਂ। ਹੋਂਦ ਤਾਣ ਨਿਤਾਣੀਆਂ, ਰਹੇ ਨਿਮਾਨਨੀਆਂ। ਨਾਨਕ ਜਨਮ ਸਕਾਰਥਾ, ਜੇ ਤਿਨ ਕੇ ਸੰਗ ਮਿਲਾਂ। ਨਾਨਕ ਜਨਮ ਸਕਾਰਥਾ, ਜੇ ਤਿਨ ਕੇ ਸੰਗ ਮਿਲਾਂ। ਵਾਹਿਗੁਰੂ। ਪੌੜੀ। ਸਿਫਤ ਸਲਾਹਣ ਭਗਤ ਵਿਰਲੇ ਦਿੱਤੀਆਂ, ਸੌਂਪੇ ਜਿਸ ਭੰਡਾਰ, ਫਿਰ ਪੁੱਛ ਨਾ ਲਿੱਤੀਆਂ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਇਹ ਅੰਮ੍ਰਿਤਮਈ ਬਾਣੀ Ramkali ki var। ਆਓ ਅੱਜ ਇਸ ਤੇ ਚੌਥੀ ਪੌੜੀ ਦੀ ਵਿਚਾਰ ਕਰੀਏ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 958 ਅੰਗ ਉੱਤੇ ਸੁਸ਼ੋਭਿਤ ਹੈ ਜੀ। ਪੌੜੀ। ਸਿਫਤ ਸਲਾਹਣ ਭਗਤ ਵਿਰਲੇ ਦਿੱਤੀਆਂ, ਉਸ ਵਾਹਿਗੁਰੂ ਨੇ ਕਿਸੇ ਵਿਰਲੇ ਭਾਗਾਂ ਵਾਲੇ ਨੂੰ ਹੀ ਸਿਫਤ ਸਲਾਹਣ, ਸਿਫਤ ਸਲਾਹ ਦੀ ਦਾਤ ਅਤੇ ਭਗਤੀ ਇਸ ਦੀ ਦਾਤ, ਉਸ ਵਾਹਿਗੁਰੂ ਦੀ ਸਿਫਤ ਸਲਾਹ ਦੀ ਦਾਤ ਅਤੇ ਭਗਤੀ ਦੀ ਦਾਤ ਕਿਸੇ ਵਿਰਲੇ ਨੂੰ ਹੀ, ਭਾਗਾਂ ਵਾਲੇ ਨੂੰ ਹੀ ਉਸ ਪਰਮਾਤਮਾ ਨੇ ਬਖਸ਼ੀ ਹੈ। ਸੌਂਪੇ ਜਿਸ ਭੰਡਾਰ, ਫਿਰ ਪੁੱਛ ਨਾ ਲਿੱਤੀਆਂ। ਜਿਸ ਨੂੰ ਸਿਫਤ ਸਲਾਹ ਅਤੇ ਭਗਤੀ ਦੇ ਭੰਡਾਰ ਉਸ ਵਾਹਿਗੁਰੂ ਨੇ ਸੌਂਪ ਦਿੱਤੇ, ਉਸ ਨੂੰ ਫਿਰ ਕਿਸੇ ਵੀ ਕਰਮਾਂ ਦੀ ਉਸ ਦੀ ਪੁੱਛ ਗਿੱਛ ਨਹੀਂ ਹੁੰਦੀ, ਉਸ ਦੇ ਸਾਰੇ ਕਰਮ ਖਤਮ ਹੋ ਜਾਂਦੇ ਹਨ। ਜਿਸ ਨੂੰ ਸਿਫਤ ਸਲਾਹ ਦੇ ਭੰਡਾਰ ਮਿਲ ਜਾਂਦੇ ਹਨ, ਖਜ਼ਾਨੇ ਮਿਲ ਜਾਂਦੇ ਹਨ, ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਜਪਜੀ ਸਾਹਿਬ ਦੇ ਵਿੱਚ ਆਪਾਂ ਹਰ ਰੋਜ਼ ਪਾਠ ਕਰਦੇ ਹਾਂ, ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਜਿਸ ਨੂੰ ਵਾਹਿਗੁਰੂ ਸਿਫਤ ਸਲਾਹ ਦੀ ਬਖਸ਼ਿਸ਼ ਕਰਦਾ ਹੈ, ਸਿਫਤ ਸਲਾਹ ਦੇ ਖਜ਼ਾਨੇ ਬਖਸ਼ਿਸ਼ ਕਰਦਾ ਹੈ, ਉਹ ਪਾਤਸ਼ਾਹੀ ਪਾਤਸ਼ਾਹ, ਪਾਤਸ਼ਾਹੀਆਂ ਦਾ ਪਾਤਸ਼ਾਹ ਬਣ ਜਾਂਦਾ ਹੈ। ਕੱਲਾ ਪਾਤਸ਼ਾਹ ਨਹੀਂ, ਪਾਤਸ਼ਾਹੀਆਂ ਦਾ ਉੱਪਰ ਪਾਤਸ਼ਾਹ ਬਣ ਜਾਂਦਾ ਹੈ, ਜਿਸ ਨੂੰ ਉਹ ਵਾਹਿਗੁਰੂ ਸਿਫਤ ਸਲਾਹ ਦੇ ਭੰਡਾਰ ਬਖਸ਼ ਦਿੰਦਾ ਹੈ। ਸਿਫਤ ਸਲਾਹਣ ਭਗਤ ਵਿਰਲੇ ਦਿੱਤੀਆਂ, ਸੌਂਪੇ ਜਿਸ ਭੰਡਾਰ। ਜਿਸ ਨੂੰ ਇਹ ਭੰਡਾਰੇ ਖਜ਼ਾਨੇ ਸਿਫਤ ਸਲਾਹ ਦੇ ਉਸ ਵਾਹਿਗੁਰੂ ਨੇ ਸੌਂਪ ਦਿੱਤੇ, ਫਿਰ ਪੁੱਛ ਨਾ ਲਿੱਤੀਆਂ, ਫਿਰ ਉਸ ਦੇ ਕਰਮਾਂ ਦੀ ਕੋਈ ਪੁੱਛ ਗਿੱਛ ਨਹੀਂ ਹੁੰਦੀ, ਫਿਰ ਉਸ ਦੇ ਸਾਰੇ ਹੀ ਕਰਮ ਜੋ ਹਨ ਉਹ ਖਤਮ ਹੋ ਜਾਂਦੇ ਹਨ। ਫਿਰ ਉਸ ਦੇ ਕਰਮਾਂ ਦਾ ਕੋਈ ਹਿਸਾਬ ਕਿਤਾਬ ਨਹੀਂ ਹੁੰਦਾ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਬਚਨ ਹੈ, ਲੇਖਾ ਕੋਇ ਨਾ ਪੁੱਛਈ, ਜਾਂ ਹਰ ਬਖਸ਼ੰਦਾ। ਉੱਦਾਂ ਤਾਂ ਅਸੀਂ ਜੇ ਲੇਖੇ ਸਾਡੇ ਹੋਣ ਲੱਗ ਪੈਣ ਫਿਰ ਅਸੀਂ ਕਦੇ ਵੀ ਨਹੀਂ ਛੁੱਟ ਸਕਦੇ, ਕਿਉਂਕਿ ਖਿਨ ਖਿਨ ਤੇ ਅਸੀਂ ਭੁੱਲਾਂ ਕਰਦੇ ਹਾਂ। ਲੇਖੈ ਕਤੇ ਨਾ ਛੂਟੀਐ, ਖਿਨ ਖਿਨ ਭੂਲਣ ਹਾਰ। ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਕਦੀ ਵੀ ਲੇਖਿਆਂ ਦੇ ਵਿੱਚ ਜੇ ਪੈ ਗਏ ਤਾਂ ਕਦੀ ਵੀ ਨਹੀਂ ਛੁੱਟ ਸਕਦੇ, ਕਿਉਂਕਿ ਹਰ ਖਿਨ ਖਿਨ ਅਸੀਂ ਭੁੱਲਣ ਹਾਰ ਹਾਂ। ਸਿਰਫ ਉਹ ਜੋ ਬਖਸ਼ਣ ਹਾਰ ਹੈ ਉਹੀ ਲੇਖਿਆਂ ਤੋਂ ਛੁਡਾ ਸਕਦਾ ਹੈ। ਜਦੋਂ ਉਸ ਦੀ ਬਖਸ਼ਿਸ਼ ਹੋਵੇ ਫਿਰ ਇਹ ਸਾਰੇ ਲੇਖੇ ਜੋ ਹਨ ਖਤਮ ਹੋ ਜਾਂਦੇ ਹਨ। ਜਿਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਹਨ, ਕਿਸ ਤਰ੍ਹਾਂ ਖਤਮ ਹੁੰਦੇ ਹਨ ਕਿ ਲੱਕੜਾਂ ਦਾ ਭੰਡਾਰ ਪਿਆ ਹੋਵੇ ਤੇ ਉਸ ਦੇ ਵਿੱਚ ਛੋਟੀ ਜਿਹੀ ਤੀਲੀ ਲਾ ਦਈਏ ਤਾਂ ਉਹ ਸਾਰਾ ਲੱਕੜਾਂ ਦਾ ਢੇਰ ਦਾ ਢੇਰ ਹੀ ਖਤਮ ਹੋ ਜਾਂਦਾ ਹੈ, ਸਿਰਫ ਇੱਕ ਨਿੱਕੀ ਜਿਹੀ ਤੀਲੀ ਦੇ ਨਾਲ, ਇੱਕ ਨਿੱਕੀ ਜਿਹੀ ਚੰਗਿਆੜੀ ਦੇ ਨਾਲ। ਇਸੇ ਕਰਕੇ ਸਤਿਗੁਰੂ ਜੀ ਸਾਨੂੰ ਅੰਮ੍ਰਿਤਮਈ ਬਚਨ ਕਰਦੇ ਹਨ, ਲੋਕਾ ਮਤ ਕੋ ਫੱਕੜ ਪਾਏ, ਲੱਖ ਮੜਿਆਂ ਕਰ ਇਕੱਠੇ, ਏਕ ਰਤੀ ਲੈ ਭਾਏ। ਲੋਕੋ, ਇਸ ਗੱਲ ਨੂੰ ਤੁਸੀਂ ਕਿਸੇ ਮਖੌਲ ਨਾ ਸਮਝਿਓ। ਇਹ ਲੇਖੇ ਇਸ ਤਰ੍ਹਾਂ ਖਤਮ ਹੁੰਦੇ ਹਨ, ਇਹ ਕਰਮ ਜੋ ਹਨ ਕੀਤੇ ਹੋਏ ਇਸ ਤਰ੍ਹਾਂ ਖਤਮ ਹੁੰਦੇ ਹਨ। ਲੋਕਾ ਮਤ ਕੋ ਫੱਕੜ ਪਾਏ, ਲੱਖ ਮੜਿਆਂ ਕਰ ਇਕੱਠੇ। ਲੱਖਾਂ ਹੀ ਮਣਾਂ ਦੀ ਲੱਕੜੀ ਇਕੱਠੀ ਕਰ ਲਈਏ, ਏਕ ਰਤੀ ਲੈ ਭਾਏ, ਜੇ ਉਸ ਦੇ ਵਿੱਚ ਇੱਕ ਰੱਤੀ ਜਿੰਨੀ ਅੱਗ ਲਾ ਦਈਏ ਤਾਂ ਉਹ ਸਾਰੇ ਹੀ ਸੜ ਕੇ ਸੁਆਹ ਹੋ ਜਾਂਦੇ ਹਨ। ਇਸੇ ਤਰ੍ਹਾਂ ਜੋ ਕਰਮ ਕੀਤੇ ਹੋਏ ਹਨ, ਜੋ ਲੇਖੇ ਸਾਡੇ ਹਨ, ਜੋ ਕਰਮ ਹਨ, ਉਸ ਦੀ ਬਖਸ਼ਿਸ਼ ਦੇ ਨਾਲ ਸਾਰੇ ਹੀ ਖਤਮ ਹੋ ਜਾਂਦੇ ਹਨ। ਸੌਂਪੇ ਜਿਸ ਭੰਡਾਰ ਫਿਰ ਪੁੱਛ ਨਾ ਲਿੱਤੀਆਂ, ਜਿਨ੍ਹਾਂ ਨੂੰ ਸਿਫਤ ਸਲਾਹ ਦੇ ਭੰਡਾਰੇ ਬਖਸ਼ ਦਿੱਤੇ, ਫਿਰ ਉਹਨਾਂ ਦੇ ਲੇਖਿਆਂ ਦੀ ਕੋਈ ਪੁੱਛ ਗਿੱਛ ਨਹੀਂ ਹੁੰਦੀ। ਜਿਸ ਨੂੰ ਲੱਗਾ ਰੰਗ ਸੇ ਰੰਗ ਰਤਿਆ, ਜਿਸ ਮਨੁੱਖ ਨੂੰ ਉਸ ਵਾਹਿਗੁਰੂ ਦੀ ਸਿਫਤ ਸਲਾਹ ਦਾ ਰੰਗ ਲੱਗ ਜਾਂਦਾ ਹੈ, ਜੋ ਸਦਾ ਸਿਫਤ ਸਲਾਹ ਦੇ ਵਿੱਚ ਹੀ ਡੁੱਬਿਆ ਰਹਿੰਦਾ ਹੈ, ਜੋ ਸਦਾ ਹੀ ਸਿਫਤ ਸਲਾਹਾਂ ਉਸ ਵਾਹਿਗੁਰੂ ਦੀਆਂ ਕਰਦਾ ਰਹਿੰਦਾ ਹੈ, ਜਿਸ ਨੂੰ ਲੱਗਾ ਰੰਗ ਸੇ ਰੰਗ ਰਤਿਆ, ਉਹ ਫਿਰ ਸਦਾ ਹੀ ਉਸ ਵਾਹਿਗੁਰੂ ਦੇ ਰੰਗ ਦੇ ਵਿੱਚ ਰੰਗਿਆ ਰਹਿੰਦਾ ਹੈ। ਉਹਨਾਂ ਇੱਕੋ ਨਾਮ ਆਧਾਰ, ਇੱਕਾ ਉਨ ਭੱਤਿਆ। ਜਿਹੜੇ ਇਹੋ ਜਿਹੇ ਮਨੁੱਖ ਜਿਨ੍ਹਾਂ ਨੂੰ ਉਸ ਵਾਹਿਗੁਰੂ ਨੇ ਸਿਫਤ ਸਲਾਹ ਦੇ ਭੰਡਾਰ ਸੌਂਪ ਦਿੱਤੇ, ਸਿਫਤ ਸਲਾਹ ਦੇ ਭੰਡਾਰਾਂ ਦੇ ਨਾਲ ਜਿਹੜੇ ਉਸ ਵਾਹਿਗੁਰੂ ਦੇ ਰੰਗ ਦੇ ਵਿੱਚ ਰਤੇ ਰਹਿੰਦੇ ਹਨ, ਉਹਨਾਂ ਲਈ ਸਿਰਫ ਇੱਕ ਉਸ ਵਾਹਿਗੁਰੂ ਦਾ ਨਾਮ ਹੀ ਆਧਾਰ ਹੈ, ਉਹਨਾਂ ਲਈ ਉਹ ਨਾਮ ਹੀ ਆਸਰਾ ਹੈ। ਉਹਨਾਂ ਇੱਕੋ ਨਾਮ ਆਧਾਰ, ਇੱਕਾ ਉਨ ਭੱਤਿਆ, ਭੱਤਿਆ ਖੁਰਾਕ। ਅਤੇ ਉਹਨਾਂ ਲਈ ਇਹ ਨਾਮ ਹੀ ਜੋ ਹੈ, ਇਹੀ ਉਹਨਾਂ ਦੀ ਆਤਮਿਕ ਖੁਰਾਕ ਹੈ। ਉਹ ਫਿਰ ਸਦਾ ਨਾਮ ਦੇ ਨਾਲ ਹੀ ਜੁੜਦੇ ਹਨ, ਨਾਮ ਤੋਂ ਬਿਨਾਂ ਹੋਰ ਪਾਸੇ ਨਹੀਂ ਜਾਂਦੇ। ਜਿਸ ਤਰ੍ਹਾਂ ਹੁਣ ਹੀ ਸ਼ਬਦ ਪੜ੍ਹਿਆ ਹੈ, ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਮੈ ਪੂਜ ਨਾ ਹੋਈ। ਪੂਜਾ ਕੀਚੈ ਨਾਮ ਧਿਆਈਐ। ਉਸ ਵਾਹਿਗੁਰੂ ਦੀ ਪੂਜਾ ਕੀ ਹੈ? ਉਸ ਦਾ ਨਾਮ ਸਿਮਰਨਾ। ਬਿਨ ਨਾਮੈ ਪੂਜ ਨਾ ਹੋਈ, ਨਾਮ ਤੋਂ ਬਿਨਾਂ ਉਸ ਵਾਹਿਗੁਰੂ ਦੀ ਪੂਜਾ ਹੋ ਹੀ ਨਹੀਂ ਸਕਦੀ। ਸਿਰਫ ਨਾਮ ਹੀ ਹੈ ਜਿਸ ਦੇ ਰਾਹੀਂ ਉਸ ਵਾਹਿਗੁਰੂ ਦੀ ਪੂਜਾ ਹੋ ਸਕਦੀ ਹੈ। ਇਸ ਕਰਕੇ ਸਤਿਗੁਰੂ ਜੀ ਇੱਥੇ ਉਪਦੇਸ਼ ਹੀ ਕਰਦੇ ਹਨ, ਉਹਨਾਂ ਇੱਕੋ ਨਾਮ ਆਧਾਰ, ਇੱਕਾ ਉਨ ਭੱਤਿਆ। ਉਹਨਾਂ ਦੇ ਲਈ ਇੱਕ ਨਾਮ ਹੀ ਉਹਨਾਂ ਦਾ ਆਸਰਾ ਹੈ ਅਤੇ ਨਾਮ ਹੀ ਉਹਨਾਂ ਲਈ ਆਤਮਿਕ ਖੁਰਾਕ ਹੈ। ਉਹਨਾਂ ਪਿੱਛੇ ਜਗ ਭੁੰਚੈ ਭੋਗਈ। ਜਿਹੜੇ ਉਸ ਵਾਹਿਗੁਰੂ ਦੇ ਸਿਫਤ ਸਲਾਹ ਕਰਦੇ ਹਨ, ਜਿਨ੍ਹਾਂ ਦਾ ਸਿਰਫ ਇੱਕ ਨਾਮ ਦਾ ਹੀ ਆਧਾਰ ਹੈ, ਜਿਨ੍ਹਾਂ ਦੀ ਇੱਕ ਨਾਮ ਹੀ ਆਤਮਿਕ ਖੁਰਾਕ ਹੈ, ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਪਿੱਛੇ ਜਗ ਭੁੰਚੈ ਜਗ ਵੀ ਆਤਮਿਕ ਖੁਰਾਕ ਪ੍ਰਾਪਤ ਕਰਦਾ ਹੈ। ਭੁੰਚੈ ਖੁਰਾਕ, ਭੁੰਚਣਾ ਖਾਣਾ, ਜਗ ਵੀ ਆਤਮਿਕ ਖੁਰਾਕ ਪ੍ਰਾਪਤ ਕਰਦਾ ਹੈ, ਭੋਗ ਹੀ ਅਤੇ ਆਨੰਦ ਮਾਣਦਾ ਹੈ। ਉਹਨਾਂ ਦੇ ਪਿੱਛੇ ਜਿਹੜੇ ਕਿ ਉਸ ਵਾਹਿਗੁਰੂ ਦੀ ਸਿਫਤ ਸਲਾਹ ਦੇ ਰੰਗ ਦੇ ਵਿੱਚ ਰੰਗੇ ਹੋਏ ਹਨ, ਉਹਨਾਂ ਪਿੱਛੇ ਉਹਨਾਂ ਪਿਆਰਾ ਰੱਬ ਉਹਨਾਂ ਹੀ ਜੋਗਈ। ਇਹੋ ਜਿਹੇ ਮਨੁੱਖ ਜਿਹੜੇ ਕਿ ਨਾਮ ਦੇ ਨਾਲ ਰੰਗੇ ਹੋਏ ਹਨ, ਜਿਹੜੇ ਉਸ ਦੀ ਵਾਹਿਗੁਰੂ ਦੀ ਸਦਾ ਸਿਫਤ ਸਲਾਹ ਕਰਦੇ ਹਨ, ਉਹਨਾਂ ਪਿਆਰਾ ਰੱਬ, ਉਹਨਾਂ ਨੂੰ ਸਦਾ ਹੀ ਉਹ ਵਾਹਿਗੁਰੂ ਪਿਆਰਾ ਲੱਗਦਾ ਹੈ। ਉਹ ਪ੍ਰੀਤਮ ਹੀ, ਉਹ ਵਾਹਿਗੁਰੂ ਹੀ ਸਦਾ ਪਿਆਰਾ ਲੱਗਦਾ ਹੈ। ਉਹਨਾਂ ਹੀ ਜੋਗਈ, ਕਿਉਂਕਿ ਉਹਨਾਂ ਦਾ ਪਿਆਰ ਉਸ ਵਾਹਿਗੁਰੂ ਦੇ ਨਾਲ ਹੈ, ਫਿਰ ਵਾਹਿਗੁਰੂ ਵੀ ਉਹਨਾਂ ਦਾ ਹੀ ਬਣ ਕੇ ਰਹਿ ਜਾਂਦਾ ਹੈ। ਕਿਉਂਕਿ ਭਗਤਾਂ ਨੂੰ ਉਸ ਵਾਹਿਗੁਰੂ ਦਾ ਹੀ ਆਸਰਾ ਹੈ। ਭਗਤ ਜੋ ਹਨ ਉਸ ਵਾਹਿਗੁਰੂ ਦੇ ਨਾਮ ਦੇ ਆਧਾਰ ਹੀ ਹਨ। ਸਭ ਕੋ ਤੇਰੇ ਵਸ ਅਗੰਮ ਅਗੋਚਰਾ, ਤੂੰ ਭਗਤਾਂ ਕੈ ਵਸ, ਤੂੰ ਭਗਤਾਂ ਕੈ ਵਸ, ਤੂੰ ਸਿਰਫ ਭਗਤਾਂ ਦੇ ਵਸ ਵਿੱਚ ਹੈ ਅਤੇ ਸਾਰਾ ਕੋਈ, ਸਾਰੀ ਸ੍ਰਿਸ਼ਟੀ, ਸਾਰੇ ਜੰਤ ਜੋ ਹਨ, ਇਹ ਸਾਰੇ ਤੇਰੇ ਵਸ ਦੇ ਵਿੱਚ ਹਨ, ਪਰ ਤੂੰ ਭਗਤਾਂ ਦੇ ਵਸ ਹੈ। ਤੂੰ ਭਗਤਾਂ ਕੈ ਵਸ ਅਗੰਮ ਅਗੋਚਰਾ, ਤੂੰ ਭਗਤਾਂ ਦੇ ਵਸ ਵਿੱਚ ਹੈ, ਪਰ ਭਗਤ ਜੋ ਹਨ ਉਹ ਤੇਰੇ ਵਸ ਦੇ ਵਿੱਚ ਹਨ। ਉਹਨਾਂ ਪਿਆਰਾ ਰੱਬ ਉਹਨਾਂ ਹੀ ਜੋਗਈ, ਜਿਸ ਮਿਲਿਆ ਗੁਰ ਆਏ ਤਿਨ ਪ੍ਰਭ ਜਾਣਿਆ। ਜਿਨ੍ਹਾਂ ਨੂੰ ਗੁਰੂ ਦੀ ਪ੍ਰਾਪਤੀ ਹੋ ਗਈ, ਉਹਨਾਂ ਨੇ ਹੀ ਉਸ ਵਾਹਿਗੁਰੂ ਨੂੰ ਜਾਣਿਆ, ਉਹਨਾਂ ਨੂੰ ਹੀ ਉਸ ਵਾਹਿਗੁਰੂ ਦੀ ਸੋਝੀ ਪਈ। ਉਸ ਵਾਹਿਗੁਰੂ ਜਿਸ ਦਾ ਕਿ ਰੂਪ ਰੇਖ ਰੰਗ ਕੁਛ ਨਹੀਂ ਹੈ, ਜੋ ਨਿਰੰਕਾਰ ਹੈ, ਜਿਸ ਦਾ ਨਾਮ ਸਤ ਹੈ, ਜੋ ਅਕਾਲ ਪੁਰਖ ਹੈ, ਜਿਸ ਦੀ ਮੂਰਤ ਕਾਲ ਤੋਂ ਰਹਿਤ ਹੈ, ਜੋ ਕਰਤਾ ਪੁਰਖ ਹੈ, ਇਹ ਸਾਰੀ ਸੋਝੀ ਗੁਰੂ ਤੋਂ ਹੀ ਪਈ। ਜਿਸ ਮਿਲਿਆ ਗੁਰ ਆਏ ਤਿਨ ਪ੍ਰਭ ਜਾਣਿਆ, ਜਿਨ੍ਹਾਂ ਨੂੰ ਗੁਰੂ ਦੀ ਪ੍ਰਾਪਤੀ ਹੋ ਗਈ। ਗੁਰੂ ਵੀ ਕਿਹੜਾ? ਪੂਰਾ ਗੁਰੂ। ਪੂਰੇ ਗੁਰੂ ਦੀ ਜਦੋਂ ਪ੍ਰਾਪਤੀ ਹੋ ਗਈ ਤਾਂ ਉਹਨਾਂ ਨੇ ਹੀ ਪ੍ਰਭੂ ਨੂੰ ਪਛਾਣਿਆ। ਹਉ ਬਲਿਹਾਰੀ ਤਿਨ ਜੇ ਖਸਮੈ ਭਾਣਿਆ।
ਹਉ ਬਲਿਹਾਰੀ, ਸਤਿਗੁਰੂ ਜੀ ਕਹਿੰਦੇ ਹਨ ਮੈਂ ਬਲਿਹਾਰ ਜਾਂਦਾ ਹਾਂ। ਤਿਨ ਉਹਨਾਂ ਨੂੰ ਜੇ ਖਸਮੈ ਭਾਣਿਆ, ਜਿਹੜੇ ਖਸਮ ਨੂੰ ਭਾ ਗਏ, ਖਸਮ ਨੂੰ ਪਿਆਰੇ ਲੱਗ ਪਏ, ਮੈਂ ਉਹਨਾਂ ਤੋਂ ਬਲਿਹਾਰ ਜਾਂਦਾ ਹਾਂ। ਤੋ ਸਤਿਗੁਰੂ ਜੀ ਕਿਰਪਾ ਕਰਨ, ਜੋ ਗੁਰਬਾਣੀ ਦੇ ਵਿੱਚ ਸਾਨੂੰ ਉਪਦੇਸ਼ ਕਰਦੇ ਹਨ, ਇਹ ਉਪਦੇਸ਼ ਸਾਡੇ ਹਿਰਦੇ ਦੇ ਵਿੱਚ ਵਸੇ ਤਾਂ ਜੋ ਸਾਡਾ ਵੀ ਜਨਮ ਜੋ ਹੈ ਉਹ ਸਫਲਾ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।